ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਤੇ ਅੱਜ ਕਿਸੇ ਕੰਮ ਲਈ nangal ਸ਼ਹਿਰ ਆਉਣਾ ਹੋਇਆ ਸੀ ਤੇ ਸਾਡੇ ਸੁਪਰਡੈਂਟ ਸਾਹਿਬ ITI Anandpur, ਸਾਡੇ ਹਰਦਿਲ ਅਜੀਜ਼ ਹਰਵਿੰਦਰ ਸਿੰਘ ਜੀ ਅੱਜ ਹੋਸਟ ਆ ਸਾਡੇ। ਸੋ ਪਾਸ ਬਣਾ ਲਿਆ ਹੁਣ ਅਸੀਂ, ਮਿੰਨੀ ਚੰਡੀਗੜ੍ਹ ਕਹਿੰਦੇ ਆ nangal ਨੂੰ। ਸੋ ਅੱਜ ਹੁਣ ਭਾਖੜਾ ਡੈਮ ਦੇ ਲੁਤਫ ਲੈਂਦੇ ਆ, ਮਿਊਜ਼ੀਅਮ ਹੈ ਉੱਥੇ, ਸਵਿਮਿੰਗ ਹੈ ਤੇ fish ਮਾਰਕੀਟ ਬੜੀ ਮਸ਼ਹੂਰ ਹੈ।
ਹਾਂਜੀ, ਹਾਂਜੀ, ਹੁਣ ਜਾ ਰਹੇ ਹਾਂ ਜੀ, ਭਾਖੜਾ ਜਾ ਰਹੇ ਹਾਂ, ਉੱਪਰ ਜਾ ਕੇ ਦੇਖਦੇ ਹਾਂ ਹੁਣ ਰੰਗ ਮੇਲੇ।
ਰੰਗ ਮੇਲੇ। ਠੀਕ। ਲੋ ਜੀ ਦੋਸਤੋ, ਭਾਖੜੇ ਪਹੁੰਚ ਗਏ। Shop number 1 Bittu Bhakra fish fry, shop number 2 Pinku fish fry, Bhakra view fish fry shop number 3। ਸੋ ਇਹ ਨਜ਼ਾਰੇ ਆ ਸਾਡੇ ਰੋਪੜ ਜ਼ਿਲ੍ਹੇ ਦੇ। ਬਹੁਤ ਹੀ ਅਸੀਂ ਥੋੜ੍ਹੇ ਜਿਹੇ ਡਿਸਟੈਂਸ 'ਤੇ ਆ ਕੇ ਕੁਦਰਤ ਦੇ ਆਨੰਦ ਮਾਣਦੇ ਹਾਂ। ਸੋ ਆਹ ਦੇਖੋ, ਰੰਗ ਬਰੰਗੀ ਕਈ ਤਰ੍ਹਾਂ ਦੀ ਮੱਛੀ ਇੱਥੇ ਮਿਲਦੀ ਹੈ ਤੇ ਦੂਰੋਂ ਦੂਰੋਂ ਲੋਕ ਜਾਇਕਾ ਲੈਣ ਆਉਂਦੇ ਆ। ਤੇ ਬਾਈ ਜੀ, ਕਿਹੜੀ ਕਿਹੜੀ ਪੀਸ ਤਿਆਰ ਕਰ ਰਹੇ ਆਪਾਂ?
ਸੰਘਾੜਾ ਹੈ।
ਸੰਘਾੜਾ, ਆਹ।
ਗੋਲਡਨ ਸੰਘਾੜਾ ਹੈ, ਗੋਲਡਨ ਹੈ, ਸਿਲਵਰ ਹੈ।
ਠੀਕ ਹੈ। ਕਿੱਦਾਂ ਪਾਈਆ?
ਇਹ ਭਾਜੀ ਪਾਈਆ ਹੈਗੀ 150।
ਅੱਛਾ।
500 ਰੁਪਏ ਕਿਲੋ ਹੈ।
ਠੀਕ ਹੈ।
ਉਹ 600 ਹੈ।
ਇਹ ਕਿਹੜੀ ਹੈ?
ਇਹ ਹੈਗੀ ਸੰਘਾੜਾ।
ਸੰਘਾੜਾ। ਸੋ ਇਹ ਭਾਖੜੇ ਦੇ ਰੰਗ ਹੈ ਦੋਸਤੋ। ਦੂਰ ਤੱਕ ਮੱਛੀ ਦੀਆਂ ਦੁਕਾਨਾਂ, ਜਿੱਥੇ ਤੱਕ ਤੁਸੀਂ ਦੇਖ ਰਹੇ ਹੋ ਮੇਰੇ ਨਾਲ। ਤੇ ਅਕਸਰ fish ਖਾਣ ਦੇ ਸ਼ੌਕੀਨ ਲੋਕ ਦੂਰੋਂ ਦੂਰੋਂ ਚੱਲ ਕੇ ਇੱਥੇ ਆਉਂਦੇ ਆ ਤੇ ਨਾਲ ਸਾਹਮਣੇ ਝੀਲ 'ਚ, ਗੋਬਿੰਦ ਸਾਗਰ ਝੀਲ 'ਚ ਬੋਟਿੰਗ ਦਾ ਆਨੰਦ ਵੀ ਮਾਣਦੇ ਆ। ਤੇ ਇੱਧਰ ਸਾਡੇ ਅੱਜ ਦੇ ਹੋਸਟ ਸੁਪਰਡੈਂਟ ਸਾਹਿਬ ਤਿਆਰੀ ਕਰ ਰਹੇ ਆ। ਤੇ ਹੁਣ ਅਸੀਂ ਬੈਠਦੇ ਹਾਂ, ਮੱਛੀ ਦਾ ਆਰਡਰ ਦੇਤਾ। ਰਾਂਝੇ ਦਾ ਢਾਬਾ, ਸਪੈਸ਼ਲ ਦਾਲ ਚਾਵਲ, ਕੜ੍ਹੀ ਚਾਵਲ, ਇਹ ਸਾਰੀ ਭਾਖੜੇ ਦੀ fish ਮਾਰਕੀਟ ਹੈ ਜੀ। ਅੱਗੇ ਤੱਕ ਉਹ ਜਿੱਥੇ ਗੱਡੀ ਲੱਗਣ ਲੱਗੀ ਹੈ। ਤੇ ਅਗਸਤ ਮਹੀਨੇ 'ਚ ਸ਼ੁਰੂ ਹੋ ਜਾਂਦਾ, ਅਗਸਤ ਦੇ ਐਂਡ 'ਤੇ ਇੱਥੇ, ਤੇ ਫਿਰ ਪੂਰੀ ਸਰਦੀ ਚੱਲਦਾ ਕੰਮ। ਸੋ ਉਹ ਸਾਹਮਣੇ ਵਿਊ ਹੈ ਦਰਿਆ ਦਾ, ਝੀਲ ਦਾ, ਤੇ ਸਵਿਮਿੰਗ ਦਾ ਵੀ ਆਨੰਦ ਇੱਥੇ ਲਿਆ ਜਾ ਸਕਦਾ। ਸੋ ਮਾਣੋ ਰੰਗ ਮੇਲਾ।
ਜਿਹੜਾ ਰਹਿੰਦਾ ਜੀ, ਉਹ ਸੈਂਟਰ ਬੋਨ ਹੁੰਦਾ।
ਲਓ ਜੀ, ਸੰਘਾੜਾ ਸਪੈਸ਼ਲ ਪੀਸ ਤਿਆਰ ਕਰਾ ਰਿਹਾ ਹੁਣ।
ਹਾਂਜੀ।
ਕਰਾਇਆ ਸਾਡੇ ਹੋਸਟ ਸੁਪਰਡੈਂਟ ਸਾਹਿਬ ਨੇ। ਇਹਨੂੰ ਹੁਣ ਮੈਰੀਨੇਟ ਕਰੂਗਾ ਇੱਕੋ fish ਦਾ ਪੀਸ ਲੈ ਕੇ। ਤੇ ਹੁਣ ਹਿੰਗ ਪਾਤੀ ਇਹਨਾਂ ਨੇ।
ਇਹ ਹਿੰਗ ਪੈ ਗਈ।
ਕਿਆ ਬਾਤ ਹੈ। ਸੋ ਪੂਰਾ ਤੁਸੀਂ ਜ਼ਾਇਕਾ ਦੇਖ ਰਹੇ ਹੋ ਹੁਣ।
ਲਸਣ ਅਦਰਕ ਦਾ ਪੇਸਟ।
ਲਸਣ ਤੇ ਅਦਰਕ ਦਾ ਪੇਸਟ ਪੈ ਚੁੱਕਿਆ, ਮੈਰੀਨੇਟ ਹੋ ਰਹੀ ਹੈ ਸੰਘਾੜਾ। ਵਾਹ ਜੀ ਵਾਹ, ਰੰਗ ਭਾਖੜਾ ਦੇ।
ਇਹ ਤੋਂ ਬਾਅਦ ਸਰ ਮਿਰਚ।
ਲਓ ਜੀ, ਮਿਰਚ ਨਾਰਮਲ ਰੱਖਿਓ, ਬਹੁਤਾ ਤੇਜ਼ ਨਹੀਂ ਕਰਨੀ।
ਠੀਕ ਹੈ।
ਮਿਰਚ ਸਵਾਦ ਅਨੁਸਾਰ।
उसके बाद नमक।
ਨਮਕ ਆ ਗਿਆ। ਵਾਹ ਜੀ ਵਾਹ।
उसके बाद पिसा हुआ मसाला।
ਤੇ ਪੀਸਿਆ ਹੋਇਆ ਸਪੈਸ਼ਲ ਮਸਾਲਾ ਇਹਨਾਂ ਦਾ, ਕਈ ਤਰ੍ਹਾਂ ਦੇ ਇਹਦੇ 'ਚ ਜ਼ਾਇਕੇ ਹੈਗੇ ਆ, ਉਹ ਆਪਣਾ ਹਰੇਕ ਦਾ ਆਪਣਾ ਟੇਸਟ ਹੁੰਦਾ।
उसके बाद हल्दी।
ਹਲਦੀ ਪੈ ਗਈ। ਲਓ ਜੀ, ਹੁਣ ਫਿਰ ਇਹ ਲਿਆਉਣਗੇ ਇਹਨੂੰ।
उसके बाद थोड़ा सा बेसन।
ਬੇਸਣ ਵੀ ਪੈ ਗਿਆ। ਵਾਹ ਜੀ ਵਾਹ। ਤੇ ਹੁਣ ਤਿਆਰ ਹੋ ਜਾਊਗਾ ਥੋੜ੍ਹੀ ਦੇਰ ਬਾਅਦ।
मैरिनेट कर।
ਮੈਰੀਨੇਟ ਹੋ ਰਿਹਾ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਜ਼ਾਇਕਾ।